ਤੇ ਇਹਦੇ ਵਿੱਚ ਵੀ ਸਾਰੀ ਪੂਰੀ ਫਿਟਿੰਗ ਇੱਧਰ ਐਲਸੀਡੀ ਲੱਗੀ ਹੈ, ਤੁਸੀਂ ਦੇਖ ਸਕਦੇ ਹੋ ਨਾ। ਤੇ ਆ ਵਿੰਡੋ ਆ ਗਈ ਇਹਦੇ ਦੋਨੋਂ ਸਾਈਡਾਂ ਤੇ, ਏਸੀ ਦੀ ਫਿਟਿੰਗ ਸਾਰੇ ਕਿਤੇ ਇਹਨਾਂ ਦੇ ਹੋਈ ਹੋਈ ਆ। ਆਲ ਓਵਰ ਸਾਰਾ ਕੰਮ ਫਿਨਿਸ਼ ਆ ਤਕਰੀਬਨ, ਆ ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਏਰੀਆ ਕਿੰਨਾ ਵੀਰ ਜੀ?
ਇਹ ਵੀ ਚੌਦਾਂ ਬਾਏ ਬਾਰਾਂ ਜੀ।
ਇਹ ਚੌਦਾਂ ਬਾਈ ਬਾਰਾਂ ਦਾ ਇਹ ਵੀ ਆਪਣਾ ਜਿਹੜਾ ਬੈੱਡਰੂਮ ਹੈਗਾ। ਇਹ ਬੈੱਡਰੂਮ ਦਾ ਕਿੰਨਾ ਜੀ ਵਿੱਚੋਂ ਏਰੀਆ?
ਇਹ ਹੈਗਾ ਜੀ ਬਾਰਾਂ ਬਾਏ ਦਸ ਜੀ।
ਬਾਰਾਂ ਬਾਈ ਦਸ ਦਾ ਬੋਰਡ ਦਾ ਕੰਮ ਹੋਇਆ ਹੋਇਆ। ਇੱਧਰ ਦੇਖੋ ਸਾਰਾ, ਇਹਦੇ ਵਿੱਚ ਉੱਪਰ ਰਜਾਈਆਂ ਗਦੈਲੇ ਵੀ ਰੱਖ ਸਕਦੇ ਹੋ, ਉੱਪਰ ਬਣਿਆ ਹੋਇਆ ਹਨਾ ਜੀ। ਆ ਦੇਖੋ ਕੁਛ ਵੀ ਜਾਣੀ ਕਿ ਆਪਣਾ ਕੱਪੜੇ ਜੋ ਵੀ ਆਪਾਂ ਵਰਤਣ ਵਾਲੇ ਆ, ਨੀਚੇ ਸਾਰਾ ਕੰਮ ਪੂਰਾ ਕੰਪਲੀਟ ਹੈ, ਆ ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ। ਹਾਂਜੀ, ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ R T V Neelowal ਦੇ ਉੱਤੇ। ਤੇ ਅੱਜ ਮੈਂ ਫਿਰ ਤੁਹਾਡੇ ਵਾਸਤੇ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਇਆ ਢਾਈ ਸੌ ਗਜ ਦੇ ਵਿੱਚ। ਤੇ ਲੋਕੇਸ਼ਨ ਇਹਦੀ ਹੈਗੀ ਆ ਕਿਹੜੀ, ਕਿੱਥੇ ਬਣੀ ਆ, ਸਾਰਾ ਤੁਹਾਨੂੰ ਮੈਂ ਜਾਣਕਾਰੀ ਵੀਡੀਓ ਵਿੱਚ ਦੇਵਾਂ। ਉਦੋਂ ਪਹਿਲਾਂ ਤੁਹਾਨੂੰ ਆਪਾਂ ਸਾਰੀ ਕੋਠੀ ਇੱਕ ਚੱਕਰ ਲਾ ਕੇ ਦਿਖਾਉਂਦੇ ਆ ਤੇ ਨਾਲੇ ਡਿਟੇਲ ਬਾਈ ਤੋਂ ਆਪਾਂ ਸਾਰੀ ਲਵਾਂਗੇ। ਆਓ ਆਪਾਂ ਚੱਲਦੇ ਹਾਂ ਅੰਦਰ, ਕੀ ਕੀ ਬਣਿਆ ਸਾਰੀ ਗੱਲਬਾਤ ਵੀਡੀਓ ਦੇ ਵਿੱਚ ਤੁਹਾਨੂੰ ਮਿਲੂਗੀ। ਆਓ ਜੀ, ਹੋ ਗਿਆ ਆਪਾਂ ਕੋਠੀ ਦੇ ਵਿੱਚ ਐਂਟਰ। ਬਾਈ ਨਾਲ ਪਹਿਲੇ ਐਂਟਰੀ ਦੇ ਵਿੱਚ ਬਣੀ ਆ ਰਸੋਈ। ਆਹ ਦੇਖੋ, ਇੱਕ ਬਹੁਤ ਹੀ ਸਟੈਂਡਰਡ ਸਾਈਜ਼ ਦੀ ਰਸੋਈ ਬਣੀ ਹੋਈ ਆ। ਕਿੰਨਾ ਸਾਈਜ਼ ਆ ਸਾਰੀ ਗੱਲਬਾਤ ਕਰਾਂਗੇ, ਪੂਰੀ ਦੇਖ ਲਓ ਤੁਸੀਂ। ਹਵਾਦਾਰ ਤੇ ਰੋਸ਼ਨਦਾਰ ਬਿਲਕੁਲ ਸਾਹਮਣੇ ਗੇਟ ਦੇ ਨਾਲ ਹੀ ਹੈ, ਬਿਲਕੁਲ ਬਣੀ ਹੋਈ ਹੈ। ਇੱਥੋਂ ਆਪਾਂ ਨਿਗਾਹ ਵੀ ਰੱਖ ਸਕਦੇ ਆ। ਰਸੋਈ ਵਿੱਚ ਕੰਮ ਕਰਦੇ ਆ ਕਈ ਵਾਰੀ ਘਰੇ ਪਰਿਵਾਰ ਦੇ ਵਿੱਚ ਕੋਈ ਹੁੰਦਾ ਨਹੀਂ, ਤੁਸੀਂ ਇੱਥੇ ਧਿਆਨ ਵੀ ਰੱਖ ਸਕਦੇ ਹੋ। ਹਾਂਜੀ, ਰਸੋਈ ਤੁਸੀਂ ਦੇਖ ਲਈ ਹੈ ਨਾ। ਇੱਧਰ ਉੱਪਰ ਨੂੰ ਪੌੜੀ ਚੜ੍ਹਦੀ ਹੈ, ਇੱਧਰ ਨਾਲ ਦੇਖੋ ਬੈਡਰੂਮ ਬਣਿਆ ਹੋਇਆ ਨਾ। ਆਹ ਦੇਖੋ ਇੱਧਰ ਦਿਖਾਓ, ਫਿਰ ਆਪਾਂ ਸਾਰੀ ਗੱਲਬਾਤ ਤੁਹਾਨੂੰ ਸਾਂਝੀ ਕਰਦੇ ਹਾਂ ਨਾਲ ਨਾਲ। ਪਹਿਲਾਂ ਮੋਟਾ ਮੋਟਾ ਦੇਖ ਲਈਏ ਆਪਾਂ। ਆਹ ਦੇਖੋ ਜੀ, ਬਹੁਤ ਸੋਹਣੇ ਤਰੀਕੇ ਨਾਲ ਬਣਿਆ। ਨਾਲ ਇੱਧਰ ਬਾਹਰਲੇ ਪਾਸੇ ਵੀ ਆਪਾਂ ਦੇਖ ਸਕਦੇ ਹਾਂ, ਇਸ ਬੈੱਡਰੂਮ ਦੇ ਵਿੱਚੋਂ ਬਾਹਰੋਂ ਕ੍ਰੋਸਿੰਗ ਹੈਗੀ ਆ, ਉੱਪਰ ਜਾਲ ਪਿਆ। ਦੇਖੋ ਦੋਨੋਂ ਸਾਈਡ ਇਹਦੇ ਚ ਰਾਉਂਡ ਕਰ ਸਕਦੇ ਆ, ਪੂਰਾ ਆਲੇ ਦੁਆਲੇ ਤੁਸੀਂ ਰਾਉਂਡ ਕਰ ਸਕਦੇ ਹੋ। ਤੇ ਇਧਰਲੀ ਸਾਈਡ ਵੀ ਆਹ ਦੇਖੋ, ਆਹ ਸਾਈਡ ਇੱਥੇ ਗੇਟ ਬਣਿਆ ਹੋਇਆ, ਇੱਥੋਂ ਆਲੇ ਦੁਆਲੇ ਪੂਰੀ ਕਵਰਿੰਗ ਹੈਗੀ ਆ, ਸਾਈਡ ਘੁੰਮ ਸਕਦੇ ਹੋ ਤੁਸੀਂ। ਬਹੁਤ ਵਧੀਆ ਬਾਉਂਡਰੀ, ਬਾਲ ਬਾਉਂਡਰੀ ਇੱਧਰ ਬਣੀ ਆ, ਇਹ ਧੁਰ ਤੱਕ ਜਾਂਦਾ। ਦੇਖੋ ਆਲੇ ਦੁਆਲੇ ਪੂਰੀ ਕਵਰਿੰਗ ਹੈਗੀ ਆ। ਬਹੁਤ ਵਧੀਆ ਲੋਕੇਸ਼ਨ ਬਣੀ ਹੋਈ ਆ। ਸਾਰੀ ਡਿਟੇਲ ਮੈਂ ਤੁਹਾਨੂੰ ਵੀਡੀਓ 'ਚ ਦਿੰਦਾ, ਕਿੱਥੇ ਦੀ ਲੋਕੇਸ਼ਨ ਆ ਸਾਰੀ ਤੁਹਾਨੂੰ ਦੱਸਾਂਗੇ। ਆ ਜਾਓ ਅੱਗੇ ਦਿਖਾਉਂਦੇ ਹਾਂ ਹੁਣ ਤੁਹਾਨੂੰ ਕੀ ਕੁਝ ਬਣਿਆ ਨਾ। ਹੁਣ ਜਿਹੜੇ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਹੋਏ ਹਨਾ, ਇਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਬਾਈ ਜੀ ਦੱਸਿਓ ਮਾੜਾ ਜਿਹਾ ਬੋਲ ਕੇ, ਇਹਦਾ ਕਿੰਨਾ ਦਾਇਰਾ ਕਿੰਨਾ, ਇਹਦਾ ਕਿੰਨੇ ਏਰੀਏ 'ਚ ਬਣਿਆ ਹੋਇਆ ਜਿਹੜਾ ਬੈੱਡਰੂਮ ਹੈ?
ਇਹ ਬੈਡਰੂਮ ਦਸ ਬਾਏ ਬਾਰਾਂ ਦਾ ਜੀ।
ਦਸ ਬਾਈ ਬਾਰਾਂ ਦਾ ਬਣਿਆ ਹੋਇਆ ਹੈ ਨਾ ਜੀ।
ਜੀ।
ਆਹ ਦੇਖੋ, ਤੇ ਏਸੀ ਦੀ ਫਿਟਿੰਗ ਇਹਦੇ ਵਿੱਚ ਹੋਈ ਹੋਈ ਹੈ, ਆਹ ਤੁਸੀਂ ਦੇਖ ਸਕਦੇ ਹੋ। ਕੁਛ ਤੁਹਾਨੂੰ ਕਾਸੇ ਦੀ ਲੋੜ ਨਹੀਂ ਹੈਗੀ। ਆਹ ਦੇਖੋ ਇੱਧਰ, ਇੱਥੋਂ ਤੁਸੀਂ ਪੁਸ਼ ਕਰ ਸਕਦੇ ਹੋ, ਏਸੀ ਫਿੱਟ ਕਰਾਓ ਤੇ ਚਲਾਓ, ਨਜ਼ਾਰੇ ਲਓ ਜੀ। ਆਓ ਅੱਗੇ ਚੱਲਦੇ ਹਾਂ। ਇਹਦੇ ਨਾਲ ਹੀ ਬਾਥਰੂਮ ਹੈਗਾ ਇੱਧਰਲੇ ਪਾਸੇ। ਆਹ ਦੇਖੋ ਜੀ, ਇਹਦੇ ਨਾਲ ਬਣਿਆ ਵਾਸ਼ਰੂਮ, ਆਹ ਸਿੰਕ ਲੱਗਿਆ ਇੱਥੇ ਨਾ। ਇੱਧਰ ਆਓ, ਵਾਸ਼ਰੂਮ ਦੇ ਵਿੱਚ ਮੈਂ ਲਗਾਉਣਾ ਲਾਈਟ ਹੁਣ। ਆਹ ਦੇਖੋ ਜੀ ਤੁਸੀਂ, ਬਹੁਤ ਵਧੀਆ ਪੂਰਾ ਫਾਈਨ ਫਿਨਿਸ਼ ਕੰਮ ਹੈ, ਟੌਪੋ ਟੌਪ ਕਰਿਆ ਹੋਇਆ ਕੰਮ ਸਾਰਾ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਵੀਡੀਓ 'ਚ ਹੀ ਪਤਾ ਲੱਗਦਾ ਹੋਊਗਾ ਵੀ ਕਿੰਨਾ ਕੁ ਵਧੀਆ ਕੰਮ ਕੀਤਾ ਹੋਇਆ ਹੈ ਨਾ, ਕਹਿਣ ਦੀ ਲੋੜ ਨਹੀਂ ਹੈਗੀ, ਬਹੁਤ ਵਧੀਆ ਸਫਾਈ ਵਾਲਾ ਕੰਮ ਹੈ। ਇਹ ਵਾਸ਼ਰੂਮ ਬਣਿਆ ਹੋਇਆ ਨਾਲ। ਤੇ ਇੱਧਰ ਆਪਾਂ ਗੱਲ ਕਰੀਏ ਜੇ ਬੈੱਡਰੂਮ ਇੱਕ ਹੋਰ ਆ ਗਿਆ, ਤੇ ਇਹਦੇ ਵਿੱਚ ਵੀ ਸਾਰੀ ਪੂਰੀ ਫਿਟਿੰਗ ਇੱਧਰ ਐਲ ਸੀ ਡੀ ਲੱਗੀ ਹੈ, ਤੁਸੀਂ ਦੇਖ ਸਕਦੇ ਹੋ ਨਾ। ਤੇ ਆ ਵਿੰਡੋ ਆ ਗਈ ਇਹਦੇ ਦੋਨੋਂ ਸਾਈਡਾਂ ਤੇ, ਏਸੀ ਦੀ ਫਿਟਿੰਗ ਸਾਰੇ ਕਿਤੇ ਇਹਨਾਂ ਦੇ ਹੋਈ ਹੋਈ ਆ। ਆਲ ਓਵਰ ਸਾਰਾ ਕੰਮ ਫਿਨਿਸ਼ ਆ ਤਕਰੀਬਨ, ਆਹ ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਏਰੀਆ ਕਿੰਨਾ ਵੀਰ ਜੀ?
ਇਹ ਵੀ ਚੌਦਾਂ ਬਾਏ ਬਾਰਾਂ ਜੀ।
ਇਹ ਚੌਦਾਂ ਬਾਈ ਬਾਰਾਂ ਦਾ ਇਹ ਵੀ ਆਪਣਾ ਜਿਹੜਾ ਬੈੱਡਰੂਮ ਹੈਗਾ। ਤੇ ਇਹਦੇ ਤੋਂ ਵੀ ਇੱਥੋਂ ਕ੍ਰੋਸਿੰਗ ਹੈਗੀ ਆ, ਤੁਸੀਂ ਬਾਹਰ ਜੇ ਬਾਹਰ ਬਾਉਂਡਰੀ ਦੇ ਨਾਲ ਇਹਦੇ ਦੇਖੋ, ਇੱਥੋਂ ਤੁਸੀਂ ਆਊਟ ਹੋ ਸਕਦੇ ਹੋ, ਜਾਲੀ ਲੱਗੀ ਅੱਗੇ, ਤੁਸੀਂ ਬਾਹਰ ਦੇਖ ਸਕਦੇ ਹੋ ਘੁੰਮ ਫਿਰ ਕੇ। ਸਾਰੇ ਕਿਧਰੇ ਅਟੈਚਮੈਂਟ ਹੈਗੀ ਆ ਪੂਰੀ। ਤੇ ਅੱਗੇ ਆਪਾਂ ਹੋਰ ਦਿਖਾਉਂਦੇ ਹਾਂ ਤੁਹਾਨੂੰ, ਤੇ ਉੱਪਰ ਛੱਤ ਵੀ ਦਿਖਾਈ ਚੱਲੋ ਨਾਲ ਨਾਲ, ਦੇਖੋ ਬਹੁਤ ਵਧੀਆ। ਇਹ ਸਟੋਰ ਰੂਮ ਆ ਗਿਆ। ਸਟੋਰ ਰੂਮ ਦਾ ਜਿਹੜਾ ਗੱਲ ਕਰੀਏ ਜੀ, ਇਹ ਕਿੰਨਾ ਬਾਇਆ ਜੀ ਇਹਦਾ ਸਟੋਰ ਰੂਮ ਦਾ ਵਿੱਚੋਂ?
ਇਹ ਦਸ ਬਾਏ ਦਸ ਜੀ।
ਦਸ ਬਾਈ ਦਸ ਦਾ ਸਟੋਰ ਰੂਮ ਹੈ। ਆਹ ਤੁਸੀਂ ਦੇਖ ਸਕਦੇ ਹੋ ਉੱਪਰ ਪੜਸੱਤੀ ਬਣੀ ਆ, ਪੰਜਾਬੀ ਪਿੰਡਾਂ ਵਾਲੇ ਕਹਿੰਦੇ ਨੇ ਅਸੀਂ ਪੜਸੱਤੀ ਬਣੀ ਹੋਈ ਆ ਉੱਪਰ। ਤੁਸੀਂ ਕੁਝ ਹੋਰ ਕਹਿੰਦੇ ਹੋ ਤਾਂ ਤੁਸੀਂ ਉਹ ਸਾਨੂੰ ਦੱਸ ਦਿਓ ਕਮੈਂਟ ਕਰਕੇ। ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਤੇ ਥੱਲੇ ਪੱਥਰ ਲੱਗਿਆ ਹੋਇਆ, ਪੱਥਰ ਤੁਸੀਂ ਦੇਖ ਸਕਦੇ ਹੋ ਫਰਸ਼ ਦੇ ਵਿੱਚ ਪੱਥਰ ਪਿਆ ਹੋਇਆ। ਤੇ ਇੱਧਰ ਸਾਈਡ ਡਰਾਇੰਗ ਰੂਮ ਆ ਗਿਆ ਜੀ, ਓਪਨ ਦੇਖੋ ਬਹੁਤ ਵਧੀਆ। ਇਹਦੇ ਦੋ ਤਿੰਨੇ ਪਾਸੇ ਓਪਨ ਇੱਕ ਤਰ੍ਹਾਂ ਦਾ, ਉਧਰ ਦੋ ਸਾਈਡ ਵਿੰਡੋ ਆ ਤੇ ਨਾਲ ਇੱਧਰ ਗੇਟ ਆ। ਤੁਸੀਂ ਬਾਹਰ ਮੇਨ ਗੇਟ ਦੀ ਸਾਈਡ ਨੂੰ ਇਹ ਜਾਂਦਾ ਹੈ, ਤੇ ਨਾਲ ਇੱਧਰਲੇ ਪਾਸੇ ਜਿੱਥੋਂ ਆਪਾਂ ਐਂਟਰ ਹੁੰਦੇ ਆ, ਇੱਧਰੋਂ ਵੀ ਆਪਾਂ ਐਂਟਰ ਹੋ ਸਕਦੇ ਆ। ਕਈ ਵਾਰੀ ਮਹਿਮਾਨ ਆਉਂਦਾ, ਇੱਧਰ ਦੀ ਆਪਾਂ ਉਹਨੂੰ ਐਂਟਰ ਕਰ ਸਕਦੇ ਹਾਂ ਨਾ ਜੀ। ਇਹ ਸਾਡਾ ਹੈਗਾ ਡਰਾਇੰਗ ਰੂਮ। ਡਰਾਇੰਗ ਰੂਮ ਦਾ ਜਿਹੜਾ ਕਿੰਨਾ ਦਾਇਰਾ ਜੀ ਪੂਰਾ ਇਹਦਾ ਪਿੱਛੋਂ?
ਇਹ ਡਰਾਇੰਗ ਰੂਮ ਹੈਗਾ ਜੀ ਬਾਰਾਂ ਬਾਏ ਤੇਰਾਂ ਜੀ।
ਬਾਰਾਂ ਤੇਰਾਂ ਦਾ ਕਹਿ ਸਕਦੇ ਆ। ਇਹ ਡਰਾਇੰਗ ਰੂਮ ਬਣਿਆ ਹੋਇਆ ਜੀ ਬਹੁਤ ਵਧੀਆ। ਤੇ ਸਾਰੇ ਗੱਲਬਾਤ ਇੱਥੇ ਪੂਰੀ। ਕੈਮਰੇ ਦੀ ਫਿਟਿੰਗ ਤਾਂ ਨਹੀਂ ਹੈਗੀ ਇਹਦੇ ਵਿੱਚ?
ਨਹੀਂ, ਕੈਮਰੇ ਦੀ ਨਹੀਂ ਜੀ।
ਓਕੇ ਜੀ, ਠੀਕ ਆ ਜੀ। ਤੇ ਹੁਣ ਆਪਾਂ ਥੋੜਾ ਉੱਪਰ ਨੂੰ ਚੱਲਦੇ ਹਾਂ ਨਾ, ਆਜੋ ਉੱਪਰ। ਇੱਥੋਂ ਆਪਾਂ ਚੜ੍ਹਦੇ ਹਾਂ ਪੌੜੀ ਉੱਪਰ ਨੂੰ। ਉੱਪਰ ਦਾ ਏਰੀਆ ਕਿੰਨਾ ਬਣਿਆ ਹੋਇਆ ਜੀ ਉਧਰ ਮਾੜੇ ਦੱਸੋਗੇ? ਉੱਪਰ ਜਿਹੜਾ ਬਣਿਆ ਹੋਇਆ ਟੋਟਲ ਏਰੀਆ?
ਉੱਪਰ ਤਿੰਨ ਤਿੰਨ ਰੂਮ ਨੇ ਜੀ, ਲੋਬੀ ਆ।
ਅੱਛਾ, ਉੱਪਰ ਤਿੰਨ ਰੂਮ ਬਣੇ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਆਜੋ। ਹੁਣ ਉੱਪਰ ਪੌੜੀ ਚੜ੍ਹ ਗਏ ਹਾਂ ਉੱਪਰਲੇ ਫਲੋਰ ਤੇ, ਕਹਿ ਦਈਏ ਆਪਾਂ ਫਸਟ ਫਲੋਰ ਦੇ ਉੱਪਰ ਆ ਗਏ। ਮੈਂ ਪਹਿਲਾਂ ਗੱਲ ਦੱਸਾਂ ਜੀ, ਲੈਫਟ ਹੈਂਡ ਗੇਟ ਬਣਿਆ ਹੋਇਆ ਇੱਕ, ਇਹਨੂੰ ਖੋਲ ਕੇ ਦੇਖਾਂ ਕਿੱਧਰ ਜਾਂਦਾ ਹੈ।
ਹਾਂਜੀ।
ਆ ਜਾਓ। ਆ ਜਿਹੜਾ ਲੈਫਟ ਹੈਂਡ ਗੇਟ ਆ, ਇਹ ਬਾਹਰ ਨਿਕਲਦਾ ਜੀ। ਅੰਦਰ ਦਾ ਆਪਾਂ ਫੇਰ ਦਿਖਾਵਾਂਗੇ, ਥੋੜਾ ਬਾਹਰ ਆ ਜਾਈਏ। ਬਹੁਤ ਵਧੀਆ ਦੇਖੋ, ਤਰੋ ਤਾਜ਼ਗੀ ਲੈਣੀ ਆ ਤੁਸੀਂ ਬਾਹਰ ਨਿਕਲਣ ਸਾਰ। ਬਹੁਤ ਵਧੀਆ ਲੋਕੇਸ਼ਨ ਆ ਦੇਖੋ, ਖੇਤਾਂ ਦੇ ਵਿੱਚ। ਕੱਲੇ ਇਹ ਨਹੀਂ ਵੀ ਖੇਤਾਂ ਦੇ ਵਿੱਚ ਆ, ਸਭ ਤੋਂ ਪਹਿਲਾਂ ਮੇਨ ਰੋਡ ਦੇ ਬਿਲਕੁਲ ਨੇੜੇ ਆ। ਉਹ ਤੁਸੀਂ ਟਾਵਰ ਦੇਖ ਸਕਦੇ ਹੋ, ਮਾਰੀ ਨਿਗਾਹ ਉਧਰ ਮਾੜੀ ਜੀ, ਆਹ ਦੇਖੋ ਉਹ ਜਿਹੜਾ ਹੈਵੀ ਵੋਲਟ ਦਾ ਟਾਵਰ ਲੱਗਿਆ ਹੋਇਆ ਮੇਨ ਰੋਡ ਦੇ ਉੱਤੇ ਆ, ਬਿਲਕੁਲ ਨਾਲ, ਇੱਥੋਂ ਜ਼ਿਆਦਾ ਦੂਰ ਨਹੀਂ। ਏਰੀਆ ਵੀ ਤੁਹਾਨੂੰ ਮੈਂ ਦੱਸੂਗਾ, ਸਾਰੀ ਵੀਡੀਓ ਦੇ ਨਾਲ ਜੁੜੇ ਰਹੋ। ਆ ਜਾਓ ਅੰਦਰ, ਫਿਰ ਆਪਾਂ ਐਂਟਰ ਹੁੰਦੇ ਆ।
ਇਹ ਲੈਫਟ ਹੈਂਡ ਤੇ ਜਿਹੜਾ ਪੌੜੀ ਚੜ੍ਹਨ ਸਾਰ ਬਾਹਰ ਆਊਟ ਹੁੰਦਾ ਸੀ ਗੇਟ, ਇਹਦੇ ਨਾਲ ਹੀ ਬੈੱਡਰੂਮ ਆ ਗਿਆ। ਆਹ ਦੇਖੋ ਜੀ, ਬਹੁਤ ਇੱਕ ਸਟੈਂਡਰਡ ਸਾਈਜ਼ ਦਾ ਬੈੱਡਰੂਮ ਹੈ। ਦੇਖੋ ਜੀ ਤੁਸੀਂ, ਇਹਦਾ ਕਿੰਨਾ ਏਰੀਆ ਜੀ, ਕਿੰਨਾ ਵਿੱਚੋਂ?
ਇਹ ਦ ਇਹ ਦਸ ਬਾਏ ਦਸ ਦਾ ਜੀ।
ਦਸ ਬਾਈ ਦਸ ਦਾ ਬੈੱਡਰੂਮ ਹੈ, ਬਹੁਤ ਵਧੀਆ। ਦੋ ਸਾਈਡ ਵਿੰਡੋ ਆ ਗਈ, ਇੱਕ ਸਾਈਡ ਨਾਲ ਗੇਟ ਬਣਿਆ ਹੋਇਆ। ਇੱਥੇ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਇਹਦੀ ਲੋਕੇਸ਼ਨ ਹੈਗੀ ਆ। ਤੇ ਇੱਕ ਬਹੁਤ ਇੱਕ ਸਟੈਂਡਰਡ ਸਾਈਜ਼ ਦੀ ਕੋਠੀ ਹੈ, ਮੈਂ ਇਹ ਕਹਿ ਸਕਦਾ। ਤੁਸੀਂ ਆ ਦੇਖੋ, ਲੱਕੜ ਦਾ ਕੰਮ ਇਹਦਾ ਹੋਇਆ ਹੋਇਆ। ਇਹਦੇ ਨਾਲ ਵਾਸ਼ਰੂਮ ਆ ਗਿਆ ਮੇਰੇ ਖਿਆਲ ਦੇ ਵਿੱਚ ਅਟੈਚ।
ਇਹ ਉਧਰ ਵੀ ਅਟੈਚ, ਅੰਦਰ ਦੀ ਉਧਰ ਉਧਰ ਦੂਜੇ ਰੂਮ 'ਚ ਨਹੀਂ, ਪਰਲੇ ਰੂਮ ਨਾਲ।
ਅਸੀਂ ਅੰਦਰ ਦੀ ਇੱਧਰ ਦੀ ਵੀ ਹੈਗਾ, ਦੂਜੀ ਸਾਈਡ ਆ ਜਾਓ। ਇਹ ਵਾਸ਼ਰੂਮ ਆ ਗਿਆ ਜੀ, ਇਸ ਬੈੱਡਰੂਮ ਦੇ ਨਾਲ ਅਟੈਚ ਹੈ ਦੂਜਾ। ਇਹ ਬੈੱਡਰੂਮ ਦਾ ਕਿੰਨਾ ਜੀ ਵਿੱਚੋਂ ਏਰੀਆ?
ਇਹ ਹੈਗਾ ਜੀ ਬਾਰਾਂ ਬਾਏ ਦਸ ਜੀ।
ਬਾਰਾਂ ਬਾਈ ਦਸ ਦਾ। ਇੱਕ ਮਿੰਟ ਜੀ, ਆਹ ਦੇਖੋ, ਇਹਦੇ ਨਾਲ ਵਾਸ਼ਰੂਮ ਅਟੈਚ ਆ, ਬਾਹਰ ਦੀ ਵੀ ਤੁਸੀਂ ਆ ਸਕਦੇ ਹੋ। ਇਹ ਵਾਸ਼ਰੂਮ ਕਿੰਨੇ ਦਾ ਬਣਿਆ ਹੈ ਜੀ ਇਹ?
ਇਹ ਵਾਸ਼ਰੂਮ ਹੋਊਗਾ ਜੀ ਦਸ ਬਾਏ ਅੱਠ ਜੀ ਤਕਰੀਬਨ।
ਹਾਂ, ਦਸ ਅੱਠ ਦਾ ਕਹਿ ਸਕਦੇ ਆਪਾਂ ਵਾਸ਼ਰੂਮ ਇਹ ਬਣਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ, ਸਾਰਾ ਅੰਦਰੋਂ ਪੂਰਾ ਫਾਈਨ ਫਿਨਿਸ਼ ਜਿਹੜਾ ਬਣਿਆ ਹੋਇਆ ਨਾ। ਇਹ ਬੈੱਡਰੂਮ ਆ ਗਿਆ। ਬੈੱਡਰੂਮ ਦੇ ਵਿੱਚੋਂ ਇੱਕ ਤਾਂ ਆਪਣਾ ਬਾਥਰੂਮ ਅਟੈਚ ਆ, ਇਹਦੇ ਨਾਲ ਤੁਸੀਂ ਫਿਰ ਬਾਲਕੋਨੀ ਦੇ ਵਿੱਚ ਆ ਕੇ ਇੱਥੋਂ ਐਂਟਰ ਹੋ ਸਕਦੇ ਹੋ ਬਾਹਰ।
ਨੀਚੇ ਨੀਚੇ ਆ ਲੌਕ ਜੀ।
ਲੌਕ ਖੋਲ ਲੈਂਦੇ, ਕੋਈ ਗੱਲ ਨਹੀਂ, ਆ ਜਾਓ। ਆਹ ਦੇਖੋ ਜੀ, ਇੱਥੋਂ ਫਿਰ ਤੁਸੀਂ ਬਾਲਕਨੀ ਦੇ ਵਿੱਚ ਆ ਸਕਦੇ ਹੋ। ਤੇ ਆਪਾਂ ਇਹ ਵੀ ਖੋਲ ਲੈਂਦੇ ਹਾਂ। ਲਓ ਜੀ, ਇੱਥੋਂ ਤੁਸੀਂ ਆ ਤੁਹਾਨੂੰ ਰੋਡ ਦਿਖਾਉਣਾ ਮੈਂ। ਆਹ ਥੱਲੇ ਰੋਡ ਆ ਬਿਲਕੁਲ, ਇੱਥੋਂ ਦੀ ਬਹੁਤ ਵਧੀਆ ਲੋਕੇਸ਼ਨ ਹੈ। ਆਹ ਨਾਲ ਖੇਤ ਨੇ ਜੀ। ਦੇਖੋ, ਸਭ ਤੋਂ ਵਧੀਆ ਗੱਲ ਆ, ਤੁਸੀਂ ਹਰੇ ਬਾਈ ਦਾ ਤੜਕੀ ਤੜਕੇ ਹਨਾ ਉੱਠੋਗੇ, ਫਰੈਸ਼ ਮੂਡ ਐ ਨਾਲ ਦੀ ਨਾਲ। ਆਹ ਦੇਖੋ, ਐਂਟਰ ਰੋਡ ਰੋਡ ਦੇ ਉੱਤੇ ਆ ਬਿਲਕੁਲ। ਆਹ ਸਾਰਾ ਏਰੀਆ ਮੇਨ ਆਲੇ ਦੁਆਲੇ ਰੋਡ ਘੁੰਮਦਾ ਸਾਰਾ। ਤੇ ਅੱਜ ਫਿਰ ਆਪਾਂ ਅੰਦਰ ਹੁੰਦੇ ਐਂਟਰ। ਇਹ ਬੈੱਡਰੂਮ ਤੋਂ ਤੁਸੀਂ ਬਾਹਰ ਆ ਸਕਦੇ ਹੋ, ਜਾ ਸਕਦੇ ਹੋ। ਰਾਤ ਬਰਾਤੇ ਉੱਠਣਾ, ਕਈ ਵਾਰੀ ਕੋਈ ਬਾਹਰੋਂ ਆਵਾਜ਼ ਮਾਰਦਾ ਰਾਤ ਨੂੰ, ਤੁਸੀਂ ਉੱਠ ਕੇ ਦੇਖ ਵੀ ਸਕਦੇ ਹੋ ਉੱਪਰ ਹਨਾ। ਤੇ ਆ ਕਪਬੋਰਡ ਦਾ ਕੰਮ ਹੋਇਆ ਹੋਇਆ ਇੱਧਰ ਦੇਖੋ ਸਾਰਾ। ਇਹਦੇ ਵਿੱਚ ਉੱਪਰ ਰਜਾਈਆਂ ਗਦੈਲੇ ਵੀ ਰੱਖ ਸਕਦੇ ਹੋ, ਉੱਪਰ ਬਣਿਆ ਹੋਇਆ ਹਨਾ ਜੀ। ਆ ਦੇਖੋ, ਕੁਛ ਵੀ ਜਾਣੀ ਕਿ ਆਪਣਾ ਕੱਪੜੇ ਜੋ ਵੀ ਆਪਾਂ ਵਰਤਣ ਵਾਲੇ ਆ, ਨੀਚੇ ਸਾਰਾ ਕੰਮ ਪੂਰਾ ਕੰਪਲੀਟ ਹੈ। ਆ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਤੇ ਆ ਜਾਓ ਇੱਧਰ ਨੂੰ, ਬਾਹਰ ਘੁੰਮ ਕੇ ਦਿਖਾਉਂਦੇ ਆ ਤੁਹਾਨੂੰ। ਤੇ ਇਹਦੇ ਨਾਲ ਫੇਰ ਇੱਕ ਸਟੋਰ ਰੂਮ ਬਣਿਆ ਹੋਇਆ। ਇਹਦਾ ਏਰੀਆ ਕਿੰਨਾ ਜੀ ਵਿੱਚੋਂ?
ਵਿੱਚੋਂ ਹੈਗਾ ਜੀ ਇਹ ਦਸ ਬਾਏ ਬਾਰਾਂ ਜੀ ਇਹ ਵੀ।
ਦਸ ਬਾਈ ਬਾਰਾਂ ਦਾ ਇਹ ਸਟੋਰ ਰੂਮ ਆ। ਦੇਖੋ ਜੀ, ਬਹੁਤ ਵਧੀਆ। ਤੇ ਇੱਕ ਚੰਗੀ ਫੈਮਿਲੀ ਇਹਦੇ ਵਿੱਚ ਸ਼ਿਫਟ ਹੋ ਸਕਦੀ ਹੈ ਨਾ ਜੀ। ਬਹੁਤ ਵਧੀਆ ਤਰੀਕੇ ਨਾਲ ਬਣਿਆ ਹੋਇਆ। ਉੱਪਰ ਛੱਤ ਦਿਖਾ ਬਾਈ ਪੂਰਾ, ਕਿਤੋਂ ਵੀ ਇਦਾਂ ਦਾ ਕੋਈ ਮਟੀਰੀਅਲ ਨਹੀਂ ਹੈਗਾ। ਲੱਕੜ ਕਿਹੜੀ ਲੱਗੀ ਆ ਬਾਈ ਜੇ ਹੁਣ ਗੱਲ ਕਰੀਏ ਜੋੜੀਆਂ ਦੀ?
ਲੱਕੜ ਨਹੀਂ ਜੀ ਕੋਈ।
ਚਲੋ ਵਧੀਆ ਲੱਗੀ ਹੈ ਲੱਕੜ। ਹੁਣ ਆਪਾਂ ਜਦੋਂ ਰਹਿਣ ਵਾਸਤੇ ਬਣਾਉਂਦੇ ਆ ਇਹਦੇ ਨਾਲ ਫਿਰ ਹੁਣ ਜਦੋਂ ਆਪਾਂ ਪੌੜੀ ਉੱਪਰ ਆ ਗਏ, ਜਿਹੜੇ ਫਸਟ ਫਲੋਰ ਤੇ ਖੜੇ ਆ, ਇੱਥੇ ਦੋ ਗੇਟ ਨੇ। ਇੱਕ ਤੁਹਾਨੂੰ ਪਹਿਲਾਂ ਦਿਖਾਇਆ ਸੀ ਮੈਂ ਲੈਫਟ ਹੈਂਡ ਤੇ, ਦੂਜਾ ਇੱਧਰ ਆ ਗਿਆ ਸਾਹਮਣੇ। ਜਦੋਂ ਆਪਾਂ ਆਵਾਂਗੇ ਅੰਦਰ ਹੋ ਕੇ ਰਾਈਟ ਹੈਂਡ, ਇੱਥੋਂ ਫਿਰ ਆਪਾਂ ਬਾਹਰ ਆ ਸਕਦੇ ਆ। ਦੇਖੋ ਜੀ, ਤੇ ਇੱਧਰ ਸਾਈਡ ਆਓ, ਇਧਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ।
ਇਹ ਇੱਕ ਹੋਰ ਚੀਜ਼ ਦੱਸਦਾ ਮੈਂ ਤੁਹਾਨੂੰ, ਪਹਿਲਾਂ ਕੋਠੀ ਦੀ ਵੀਡੀਓ ਦਿਖਾਈ ਸੀ ਨਾ, ਉਹਦੇ ਵੀ ਬਿਲਕੁਲ ਨੇੜੇ ਗੁਰੂ ਘਰ ਸੀ। ਉਹ ਦੇਖੋ ਸਾਹਮਣੇ ਇੱਥੋਂ ਗੁਰਦੁਆਰਾ ਸਾਹਿਬ ਬਿਲਕੁਲ ਨੇੜੇ ਆ ਜੀ, ਇੱਥੋਂ ਆਵਾਜ਼ ਆਪਾਂ ਨੂੰ ਆ ਰਹੀ ਹੈ। ਤੇ ਇੱਧਰ ਆਲੇ ਦੁਆਲੇ ਇਹਦੇ ਵੀ ਬਾਲਕਨੀ ਬਣੀ ਹੈ, ਦੇਖੋ ਤੁਸੀਂ ਘੁੰਮ ਸਕਦੇ ਹੋ। ਇੱਧਰ ਇਹਦਾ ਇੰਨਾ ਵਿਹੜਾ ਆ ਗਿਆ ਬਣਿਆ ਹੋਇਆ, ਠੀਕ ਹੈ ਜੀ, ਨਾਲ ਕੋਈ ਲਲ ਖੱਖ ਹੈ ਨਹੀਂ, ਬਿਲਕੁਲ ਓਕੇ ਦੀ ਰਿਪੋਰਟ ਹੈ। ਹੁਣ ਮੈਂ ਫੇਰ ਐਂਟਰ ਹੁੰਦਾ ਅੰਦਰ, ਉੱਪਰ ਵੀ ਤੁਹਾਨੂੰ ਦਿਖਾ ਕੇ ਆਵਾਂ, ਟੌਪ ਫਲੋਰ ਤੇ ਵੀ ਚੱਲਾਂਗੇ। ਉਦੋਂ ਪਹਿਲਾਂ ਥੋੜ੍ਹਾ ਜਿਹਾ ਕੁਛ ਹੋਰ ਦਿਖਾਉਂਦੇ ਆ ਜਾਓ। ਆਹ ਦੇਖੋ ਜੀ, ਉੱਥੋਂ ਪੌੜੀ ਚੜ੍ਹ ਕੇ ਆਪਾਂ ਇੱਥੋਂ ਰਾਈਟ ਹੈਂਡ ਹੋਣਾ, ਨਾਲ ਹੀ ਪੌੜੀ ਦੇ ਘੁੰਮ ਕੇ ਤੁਸੀਂ ਦਿਖਾਓ ਵੀ ਇਹਨੂੰ। ਉੱਥੋਂ ਆਪਾਂ ਘੁੰਮ ਕੇ ਆਏ ਆ ਰਾਈਟ ਹੈਂਡ, ਫਿਰ ਆਪਾਂ ਪੌੜੀ ਚੜ੍ਹਦੇ ਆ, ਟੌਪ ਫਲੋਰ ਤੇ ਚੱਲਦੇ ਆ, ਤੁਹਾਨੂੰ ਦਿਖਾਈ ਆ ਜਾਓ। ਬਹੁਤ ਸੋਹਣੇ ਤਰੀਕੇ ਨਾਲ ਬਣੀ ਹੋਈ ਆ, ਜਿਵੇਂ ਢਾਈ ਸੌ ਦੇ ਵਿੱਚ, ਢਾਈ ਸੌ ਦੀ ਜਿਹੜੀ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਆ, ਇਹ ਬਹੁਤ ਸੋਹਣੀ ਬਣੀ ਹੋਈ ਆ। ਦੇਖੋ ਤੁਸੀਂ, ਆਪਾਂ ਹੁਣ ਉੱਪਰ ਚੜ੍ਹ ਗਏ ਟੌਪ ਫਲੋਰ ਦੇ ਉੱਤੇ, ਆ ਜਾਓ। ਇੱਥੋਂ ਵੀ ਇੱਥੇ ਇੱਕ ਮੰਨ ਲਓ ਇਹ ਏਰੀਆ ਕਿੰਨਾ ਕਵਰ ਕੀਤਾ ਹੋਇਆ ਜੀ, ਇਹਦਾ ਕੋਈ ਪਤਾ ਨਹੀਂ, ਇਹ ਪੰਦਰਾਂ ਪੰਦਰਾਂ ਸੋਲਾਂ ਦਾ ਹੋਊਗਾ, ਪੰਦਰਾਂ ਸੋਲਾਂ ਲਗਭਗ ਹੋਣਾ ਜੀ।
ਇਹ ਨਹੀਂ ਜੀ ਅੰਦਾਜ਼ਾ ਜਿਹਾ ਨਾ ਜੀ। ਹਾਂਜੀ,
ਕੋਈ ਗੱਲ ਨਹੀਂ, ਆਪਾਂ ਕਿਹੜਾ ਫੀਤਾ ਚੱਕਿਆ ਇੱਥੇ, ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਇੱਕ ਵਾਰੀ।
ਨੀਚੇ।
ਇੱਥੋਂ ਫਿਰ ਆਪਾਂ ਬਾਹਰ ਹੋ ਗਏ, ਇੱਥੇ ਟੈਂਕੀ ਦੇ ਉੱਪਰ ਰੱਖੀ ਹੋਈ ਹੈ ਜੀ ਮਮਟੀ ਦੇ। ਆ ਦੇਖੋ, ਇਹ ਆ ਸਾਰਾ ਉੱਪਰਲਾ ਏਰੀਆ ਆ ਗਿਆ, ਆ ਤੁਸੀਂ ਦੇਖ ਸਕਦੇ ਹੋ। ਸਾਰੀ ਦੀ ਸਾਰੀ ਇਹ ਪੂਰਾ ਏਰੀਆ ਜਿਹੜਾ ਇਹਨਾਂ ਦਾ ਕਵਰ ਕੀਤਾ ਹੋਇਆ, ਬਣਿਆ ਹੋਇਆ, ਤਿਆਰ ਹੈ। ਆਹ ਦੇਖੋ ਜੀ, ਉੱਪਰ ਆ ਗਈ ਟੈਂਕੀ ਇੱਥੇ ਰੱਖੀ ਹੋਈ ਆ। ਲੋਕੇਸ਼ਨ ਬਹੁਤ ਵਧੀਆ ਬਾਈ, ਖੇਤਾਂ ਵਾਲਾ ਮਾਹੌਲ, ਹਰੇ ਬਾਈ ਵਾਲਾ, ਬਿਲਕੁਲ ਤਰੋ ਤਾਜ਼ਗੀ ਦੀ ਹਵਾ, ਨਾ ਧੂੜ ਨਾ ਧੁੱਪ, ਇੱਥੇ ਕੁਛ ਨਹੀਂ ਹੈ। ਮਿੱਟੀ ਦਾ ਜ਼ਿਆਦਾਤਰ ਡਸਟ ਹੁੰਦੀ ਹੈ ਨਾ, ਜਿਵੇਂ ਕਹਿ ਦਈਏ ਸ਼ਹਿਰ ਚੰਡੀਗੜ੍ਹ ਵਰਗਾ ਮਾਹੌਲ ਬਣਿਆ ਪਿਆ ਨਾ, ਬਹੁਤ ਵਧੀਆ ਗੱਲਬਾਤ ਹੈ। ਹਾਂਜੀ, ਜੇ ਗੱਲ ਕਰੀਏ ਲੋਕੇਸ਼ਨ ਦੀ, ਲੋਕੇਸ਼ਨ ਇਹਦੀ ਹੈਗੀ ਆ sangrur ਏਰੀਆ, ਰੋਡ ਦੇ ਬਿਲਕੁਲ ਨਾਲ ਹੈ। ਕਿਸੇ ਵੀਰ ਨੂੰ ਜ਼ਰੂਰਤ ਹੈ ਪਰਚੇਜ ਕਰਨੀ ਆ, ਸਕਰੀਨ ਤੇ ਤੁਹਾਨੂੰ ਨੰਬਰ ਦਿੱਤਾ, ਇਹ ਤੇ ਕਾਲ ਕਰੋ, ਜਾਣਕਾਰੀ ਲੈ ਸਕਦੇ ਹੋ। ਹੋਰ ਕੋਈ ਸਾਰੀ ਗੱਲਬਾਤ ਤੁਸੀਂ ਇਸ ਨੰਬਰ ਦੇ ਉੱਤੇ ਕਰ ਸਕਦੇ ਹੋ। ਵੀਡੀਓ ਕਿਵੇਂ ਲੱਗੀ, ਕਿਵੇਂ ਗੱਲਬਾਤ ਲੱਗੀ, ਉਹ ਸਾਰੀ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਕੋਈ ਜਾਣਕਾਰੀ ਲੈਣੀ ਆ, ਵੀਡੀਓ ਤੋਂ ਨੰਬਰ ਲੈ ਕੇ ਮਾਰੋ ਕਾਲ ਤੇ ਤੁਸੀਂ ਕੋਠੀ ਪਰਚੇਜ ਕਰ ਸਕਦੇ ਹੋ। ਰੇਟ ਦੀ ਗੱਲਬਾਤ ਤੁਸੀਂ ਫੋਨ ਤੇ ਕਰੋਗੇ ਜੀ। ਧੰਨਵਾਦ ਜੀ।